ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ। ਮੈਂ ਬਹੁਤ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਭਈ ਇਦਾਂ ਦੀ ਧੀ ਕਿਸੇ ਦੇ ਨਾ ਜੰਮੇ, ਜੇ ਕਲਾਕਾਰ ਹੋਵੇ ਤੇ ਦੁਸ਼ਮਣ ਦੇ ਵੀ ਨਾ ਜੰਮੇ। ਅੱਜ ਉਦਾਂ ਦੀ ਇੱਕ ਪੁੱਤ ਦੀ ਗੱਲ ਕਰਦੇ ਹਾਂ। ਮੈਂ ਇਹ ਪਾਉਣੀ ਨਹੀਂ ਸੀ, ਮੈਂ ਰੋਜ਼ ਦੇਖਦਾ ਐਵੇਂ ਡਰਾਮੇ ਕਰਦੇ ਆ, ਗੱਲਾਂ ਬੜਬੜੀਆਂ ਮਾਰਦੇ ਆ, ਤੇ ਮੈਨੂੰ ਲੱਗਦਾ ਯਾਰ ਇਹ ਸਾਲੇ ਕਿਸ ਹੱਦ ਤੱਕ ਜਾਣਗੇ। ਮੈਂ ਦੁਖੀ ਹੋ ਕੇ ਪਾ ਰਿਹਾ ਵੀਡੀਓ। ਵੀਡੀਓ ਤਾਂ ਜ਼ਿਆਦਾ ਹੁਣ ਅੱਜ ਕੱਲ੍ਹ ਪੈ ਜਾਂਦੀਆਂ ਕਿਉਂਕਿ ਮੈਂ ਕਲਕੱਤੇ ਆ। ਇੱਥੇ ਵੀਰੋ ਸਾਢੇ ਚਾਰ ਵਜੇ ਦਿਨ ਚੜ੍ਹ ਜਾਂਦਾ ਹੈ। ਸਵੇਰੇ ਸਵੇਰੇ ਵਿਹਲਾ ਆ, ਸੱਤ ਵਜੇ ਮੇਰੀ ਐਂਟਰੀ ਆ। ਕਲਕੱਤਾ ਹਸਪੀਟਲ ਦੇ ਵਿੱਚ ਸਾਡਾ ਮਰੀਜ਼ ਦਾਖਲ ਹੈ। ਜੇ ਕੋਈ ਇੱਥੇ ਬੰਦਾ ਆਪਣਾ ਹੋਵੇ ਤੇ ਪਲੀਜ਼ ਕੰਟੈਕਟ ਜ਼ਰੂਰ ਕਰਿਓ। ਸਾਨੂੰ ਬੰਦੇ ਦੀ ਲੋੜ ਹੈ ਕਿਸ ਦੀ, ਜਿਹੜਾ ਇੱਥੇ ਸਾਥ ਦੇ ਸਕੇ। ਇੱਥੇ ਹਾਲਾਤ ਬਹੁਤ ਹੋਰ ਤਰ੍ਹਾਂ ਦੇ ਆ। ਕਿਤਾਬਾਂ 'ਚ ਜੋ ਮਰਜ਼ੀ ਲਿਖਿਆ ਗਿਆ ਹੋਵੇ ਆਜ਼ਾਦੀ ਤੋਂ ਜਾਂ ਕਿੱਦਾਂ, ਇਹਦੇ ਬਾਰੇ ਅੱਗੇ ਗੱਲ ਕਰਾਂਗੇ। ਤੇ ਆਹ ਭਾਈ ਸਾਹਿਬ ਹੈ, ਇਹਨਾਂ ਦਾ ਨਾਂ ਸਾਰੇ ਜਾਣਦੇ ਹੋ। ਅੱਜ ਕੱਲ੍ਹ ਹਰ ਪੋਡਕਾਸਟ ਤੇ ਚੜ੍ਹਿਆ ਹੋਇਆ, ਹਰ ਥਾਂ ਤੇ ਆਉਂਦਾ, ਗੱਲਾਂ ਬੜਬੜੀਆਂ ਕਰਦਾ, ਇਮੋਸ਼ਨਲੀ ਲੋਕਾਂ ਨੂੰ ਬਹੁਤ ਕਰਦਾ। ਫਿਲਮ 'ਚ ਇਹਨੂੰ ਕੰਮ ਤਾਂ ਹੀ ਮਿਲ ਗਿਆ ਕਿਉਂਕਿ ਡਾਇਰੈਕਟਰ ਨੇ ਫੜਨ ਵਾਲੇ ਨੇ ਫੜ ਲਿਆ ਵੀ ਸ਼ਕਲ ਤੋਂ ਬਹੁਤ ਵਧੀਆ ਐਕਟਰ ਬਣ ਚੁੱਕਾ ਹੁਣ ਇਹ। ਕਿੰਨੀਆਂ ਸਿਆਣੀਆਂ ਤੇਜ਼ ਚਲਾਕੀ ਵਾਲੀਆਂ ਗੱਲਾਂ ਕਰਦਾ। ਪਹਿਲਾਂ ਇਹ ਬਹੁਤ ਚੰਗਾ ਸੀ, ਹੋਊਗਾ ਵੀ, ਹੁੰਦਾ ਵੀ ਹੈ, ਪਰ ਖਰਬੂਜਾ ਖਰਬੂਜੇ ਨੂੰ ਦੇਖ ਕੇ ਰੰਗ ਫੜਦਾ, ਕੰਜਰਾਂ 'ਚ ਜਾ ਕੇ ਕੰਜਰ ਉਦਾਂ ਦੇ ਹੀ ਹੋ ਜਾਂਦੇ ਆ। ਮੈਂ ਇੱਕ ਵਾਰੀ ਜਦੋਂ ਇਹ ਨਵਾਂ ਨਵਾਂ ਆਇਆ, ਇਹ ਕਿਸੇ ਨੂੰ ਚੰਗਾ ਲੱਗਦਾ ਸੀ ਸਿੱਧੀਆਂ ਗੱਲਾਂ ਕਰਨ ਤੋਂ, ਕੈਨੇਡਾ ਦੇ ਕਿਸੇ ਬੰਦੇ ਨੂੰ। ਮੈਂ ਉਹਨੂੰ ਨੰਬਰ ਦੇਣਾ ਸੀ ਇਹਦਾ, ਤੇ ਮੈਂ ਇਹਦੇ ਖਾਸ ਦੋਸਤ ਨੂੰ ਕਿਸੇ ਨੂੰ ਪੰਜਮਾਲਪੁਰ ਦੇ ਨੂੰ ਫੋਨ ਲਾਤਾ। ਮੈਂ ਕਿਹਾ ਵੀ ਯਾਰ ਇਹਦਾ ਨੰਬਰ ਦੇ ਦੇ। ਉਹ ਕਹਿੰਦਾ ਜੋ ਗੱਲ ਹੈ ਮੇਰੇ ਨਾਲ ਕਰ, ਪ੍ਰੋਗਰਾਮ ਹੈ ਮੈਨੂੰ ਦੱਸ। ਇਹ ਆਪਣੇ ਨਾਲ ਦਿਆਂ ਨਾਲ ਇਦਾਂ ਦੇ ਆ ਤੇ ਕਿਸੇ ਦਾ ਹੀ ਕੀ ਕਰਨਗੇ। ਤਾਰੀਫਾਂ ਕਰਦੇ ਗੈਰੀ ਸੰਧੂ ਦੀਆਂ, ਮੈਂ ਅੱਜ ਦੱਸਣ ਲੱਗਿਆ। ਇਹ ਸੱਚ ਬਹੁਤ ਕੌੜਾ ਹੈ ਇਹਨਾਂ ਲਈ। ਇਹ ਜਦੋਂ ਇਹਨਾਂ ਦਾ ਕੰਮ ਕੁੰਮ ਨਹੀਂ ਚੱਲਦਾ ਸੀ, ਇਹ ਕਹਿੰਦਾ ਸੀ ਭੁੱਖੇ ਮਰਦੇ ਹੀ ਫਲਾਨਾ, ਉਦੋਂ ਇੱਕ ਬੰਦਾ ਇਹਨਾਂ ਨੂੰ ਜਗਰਾਤਿਆਂ ਦੇ ਨਾਲ ਲਈ ਫਿਰਦਾ ਹੁੰਦਾ ਸੀ, ਉਹਦਾ ਨਾਂ ਆ ਅਸਲਮ ਸਿੱਧੂ। ਅਸਲਮ ਸਿੱਧੂ ਵਧੀਆ ਬੰਦਾ, ਮੇਰਾ ਵਾਹ ਵਾਸਤਾ ਵੀ ਉਹਨਾਂ ਪਿਆ। ਮੈਂ ਉਹਦੀ ਟੇਪ ਕੀਤੀ ਸੀ, ਗੁੱਸਾ ਨਾ ਕਰੀ ਤੈਨੂੰ ਪਿੱਛੋਂ ਆਵਾਜ਼ ਮਾਰੀ, ਰਿਲੀਜ਼ ਨਹੀਂ ਹੋਈ, ਉਹ ਚਲਾਕੀ ਕਰ ਗਿਆ ਆਪਣੇ ਨਛੱਤਰ ਗਿੱਲ। ਉਹ ਪੂਰੀ ਟੇਪ ਦੀ ਟੇਪ ਗਾਇਬ ਹੋ ਗਈ, ਖਰਾਬ ਹੋ ਗਈ, ਉਹ ਕਰ ਗਿਆ, ਲਾਸ ਹੋ ਗਿਆ, ਬੰਦਾ ਰਿਲੀਜ਼ ਨਹੀਂ ਹੋ ਪਾਇਆ, ਪਿੱਛੇ ਰਹਿ ਗਿਆ। ਤੇ ਇਹਦਾ ਨਾਂ ਕਦੀ ਨਹੀਂ ਲੈਂਦੇ, ਗੈਰੀ ਸੰਧੂ ਦਾ ਨਾਂ ਲੈਂਦੇ ਆ ਰੋਜ਼, ਬੜੇ ਬੜੇ ਜੱਕੜ ਵੱਢਦਾ। ਗੈਰੀ ਸੰਧੂ ਚੰਗਾ ਹੋ ਸਕਦਾ, ਹਾਂ ਇਦਾਂ ਦੇ ਭੌਂਕੜ ਬੰਦੇ ਹੁੰਦੇ ਹੀ ਆ ਚੰਗੇ, ਤੇ ਉਹਦਾ ਨਾਂ ਕਦੀ ਨਹੀਂ ਲਿਆ। ਜੇ ਉਹ ਲੋਕਾਂ ਦੇ ਕਹਿਣ ਤੇ ਕਦੀ ਪ੍ਰੋਗਰਾਮ ਕਰਨ ਲਈ ਇਹਨਾਂ ਨੂੰ ਫੋਨ ਕਰ ਦਿੰਦਾ ਵੀ ਚਲੋ ਲੈਸ ਹੋ ਜੂ, ਜਾਂ ਲੋਕ ਜਦੋਂ ਜ਼ਿਆਦਾ ਕਹਿੰਦੇ, ਉਹ ਪਿੰਡ ਦਾ ਸਰਪੰਚ ਹੈ ਤੇ ਉਹ ਉਹਦਾ ਫੋਨ ਨਹੀਂ ਚੱਕਦੇ, ਨਾ ਰਿਟਰਨ ਕਾਲ ਕਰਦੇ ਤੇ ਨਾ ਚਮਚੇ ਗੱਲ ਕਰਦੇ। ਚਲੋ ਚਾਹ ਨਾਲੋਂ ਕੇਤਲੀ ਤਾਂ ਗਰਮ ਹੁੰਦੀ ਆ, ਭਾਵੇਂ ਉਹ ਕਿਸੇ ਵੀ ਜਾਤ ਪਾਤ ਬਰਾਦਰੀ ਜਾਂ ਧਰਮ ਦੀ ਹੋਵੇ। ਉਹ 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 ਸਮਝਦਾਰ ਹੋਣੀ ਚਾਹੀਦੀ, ਉਹ ਵੀ ਨਹੀਂ ਹੈਗੀ ਇੱਥੇ। ਤੇ ਇਹਨਾਂ ਦੇ ਇਹ ਹਾਲ ਹੈ ਤੇ ਥੱਲੇ ਕਮੈਂਟ ਪਾਉਣ ਵਾਲੇ ਬਾਈ ਤੂੰ ਐ ਬਾਈ, ਇਹ ਸਿਰਫ ਹੁਸ਼ਿਆਰੀਆਂ ਨੇ, ਗੇਮਾਂ ਨੇ, ਚਲਾਕੀਆਂ ਨੇ ਇਹਨਾਂ ਦੀਆਂ। ਕਮਾਈ ਪਬਲਿਕ ਸਿਰ ਹੋਈ ਇਹਨਾਂ ਨੂੰ।
ਪਬਲਿਕ ਆਪਣਾ ਕੁਝ ਬਣਾਉਣਾ ਚਾਹੁੰਦੀ ਤਾਂ ਪਬਲਿਕ ਨੂੰ ਪਹਿਲਾਂ ਸੁਧਰਨਾ ਚਾਹੀਦਾ, ਇਹਨਾਂ ਦਾ ਪਿੱਛਾ ਛੱਡਣਾ ਚਾਹੀਦਾ ਕੰਜਰਾਂ ਦਾ। ਇਹ ਦੋਨੇ ਹੀ ਕੰਜਰ ਐਡੇ ਭੈੜੇ ਆ ਕਿ ਇਹਨਾਂ ਬਾਰੇ ਮੈਂ ਪਹਿਲਾਂ ਵੀ ਬੋਲ ਚੁੱਕਾ। ਹੁਣ ਮੇਰੀ ਕੋਈ ਇਹਨਾਂ ਨਾਰਾ- ਦੁਸ਼ਮਣੀ ਨਹੀਂ ਹੈ, ਪਰ ਗੱਲ ਸੱਚ ਦੀ ਆ। ਜਾਂ ਤਾਂ ਚੈਨਲਾਂ ਤੇ ਉਹ ਡਰਾਮੇ ਜਿਹੇ ਨਾ ਨਾ ਕਰੇ, ਮੂੰਹ ਜਿਹਾ ਐਂ ਕਰ ਕਰਕੇ ਨਾ ਬੋਲੇ। ਉਹ ਸੌ ਪਰਸੈਂਟ ਐਕਟਰ ਬਣ ਚੁੱਕਿਆ। ਪਹਿਲਾਂ ਮਾੜਾ ਕਹੀ ਗਿਆ ਮੂਸੇ ਵਾਲੇ ਨੂੰ, ਹੁਣ ਗੁਲਾਬ ਉਹਨਾਂ ਦਾ ਹੀ ਸੀ, ਗੁਲਾਬ ਉਹਦਾ ਹੀ ਬਣਾਇਆ, ਉਹਨਾਂ ਨਾਲ ਤੁਰਿਆ ਫਿਰਦਾ। ਤੇ ਹੁਣ ਜਾ ਕੇ ਮਾਤਾ ਹੋਣਾਂ ਦੇ ਗੋਡੇ ਵੀ ਲੱਗ ਜਾਊ। ਉਹਨੀ ਤਾਂ ਉਹ ਮਾਫ ਕਰਤੇ ਜਿਹੜੇ ਉਹਨਾਂ ਦੇ ਘਰੇ ਮਾਫੀਆਂ ਮੰਗਾਉਣ ਆ ਗਏ ਸੀ ਵਿਚਾਰਿਆਂ ਨੇ, ਹਨਾ। ਹਾਲਾਂਕਿ ਇਦਾਂ ਭਰੋਸਾ ਨਹੀਂ ਕਰਨਾ ਚਾਹੀਦਾ ਸੱਪਾਂ ਦੇ, ਇਹ ਬਹੁਤ ਜ਼ਰੂਰੀ ਹੈ। ਮੈਂ ਤਾਂ ਹੁਣ ਨਹੀਂ ਕਰਦਾ, ਸਾਰੀ ਉਮਰ ਮੈਂ ਭਰੋਸਾ ਕਰਕੇ, ਬਾਰ-ਬਾਰ ਭਰੋਸਾ ਕਰਕੇ ਵੀ ਦੇਖ ਲਿਆ। ਇਹ ਬਹੁਤ ਗੰਦੀ ਕੌਮ ਹੁੰਦੀ ਸਿੰਗਰ। ਦੇਖੋ, ਬੰਦਾ ਪਹਿਲਾਂ ਚੰਗਾ ਹੁੰਦਾ, ਜਦੋਂ ਸਿੰਗਰ ਬਣ ਜਾਂਦਾ ਕਿਵੇਂ ਹੋ ਜਾਂਦਾ, ਉਹ ਹਾਲ ਹੈ ਇਹਨਾਂ ਦਾ। ਇਹ ਬਹੁਤ ਘਟੀਆ ਨੇ, ਇਹਨਾਂ ਤੇ ਯਕੀਨ ਨਾ ਕਰੋ। ਗੈਰੀ ਸੰਧੂ ਨੋਟ ਵਾਲਾ ਇਹਨਾਂ ਦੇ ਕਰਜ਼ੇ ਲਾਹੁੰਦਾ, ਇਹਨਾਂ ਦੇ ਸਾਥ ਦਿੰਦਾ, ਇਹਨਾਂ ਦੇ ਘਰ ਬਣਨ ਤੱਕ ਹੈ, ਇਹਨਾਂ ਦੀਆਂ ਚੀਜ਼ਾਂ ਬਣਨ ਤੱਕ। ਉਹ ਗਲਤ ਗਲਤ ਵੀ ਬੋਲ ਦਿੰਦਾ, ਫੇਰ ਵੀ ਸਹਿੰਦੇ ਆ। ਤੇ ਉਹ ਬੰਦੇ ਨੇ ਜਿਹਨੇ ਜਦੋਂ ਗੈਰੀ ਸੰਧੂ ਨਹੀਂ ਸੀ, ਉਹ ਤੋਂ ਜ਼ਿਆਦਾ ਭੁੱਖੇ ਮਰਦੇ, ਉਹਦਾ ਨਾਂ ਕਿਉਂ ਨਹੀਂ ਬਈ ਲੈਂਦੇ ਕਦੀ? ਉਹਦਾ ਨਾਂ ਲੈਂਦਿਆਂ ਕੀ ਉਹਨਾਂ ਦੀ ਕੀ ਹੁੰਦੀ ਆ, ਦੱਸ? ਮੈਨੂੰ ਗੁੱਸਾ ਬਹੁਤ ਆਉਂਦਾ ਜਦੋਂ ਇਹ ਬਾਰ-ਬਾਰ ਵੀਡੀਓ ਦੇਖਦਾ, ਰੀਲ ਦੇਖਦਾ, ਐਡੇ ਡਰਾਮੇ ਕਰਦੇ ਆ। ਉਹ ਦੂਜੇ ਨੇ ਤਾਂ ਅੱਲਾ ਪਤਾ ਨਹੀਂ ਠੇਕੇ ਤੇ ਲਿਆ ਆ, ਅੱਲਾ ਦੀ ਕਸਮ, ਉਹ ਤੇ ਲੋਕ ਯਕੀਨ ਕਰੀ ਜਾਂਦੇ ਆ। ਕੁੜੀਆਂ ਨਾਲ ਇਹ ਇਦਾਂ ਗੱਲਾਂ ਕਰ, ਕੁੜੀਆਂ ਨੂੰ ਵੀ ਬਹੁਤੀਆਂ ਨੂੰ ਮਿਲ ਲਿਆ। ਉਹ ਕੁੜੀ ਦੇਖੀ ਨਹੀਂ ਹੁੰਦੀ, ਭਾਵੇਂ ਕੁੜੀ ਕਿੱਦਾਂ ਦੀ ਵੀ ਹੋਵੇ, ਸੋਹਣੀ ਵੀ ਨਾ ਹੋਵੇ, ਸੜੀ ਹੋਵੇ, ਕੁੜੀ ਹੋਵੇ, ਉਹਨਾਂ ਇਹ ਅੱਧ ਦੀ ਰਾਤ ਨੂੰ ਗੱਲਾਂ ਮਾਰਦੇ ਆ। ਇਹ ਇਹਨਾਂ ਦੇ ਇਹ ਹਾਲ ਹੈ, ਇਹਨਾਂ ਚੀਜ਼ਾਂ ਨੂੰ ਸਮਝੋ। ਇਹ ਬਹੁਤ ਘਟੀਆ। ਕਮੈਂਟ ਦੇਖਦਾ ਮੈਂ ਥੱਲੇ ਤਾਂ ਮੈਨੂੰ ਲੱਗਦਾ ਲੋਕਾਂ ਨੂੰ ਦੱਸਣਾ ਚਾਹੀਦਾ। ਮੈਂ ਆਪਣੇ ਹਿੱਸੇ ਦਾ ਸੱਚ ਬੋਲਦਾ ਭਾਈ। ਦੋ ਦਿਨ ਵੀਡੀਓ ਤਾਂ ਲੇਟ ਹੋ ਗਈ ਕਿਉਂਕਿ ਉਹ ਭਾਈ ਸਾਹਿਬ ਅਸਲਮ ਨੇ ਫੋਨ ਨਹੀਂ ਚੱਕਿਆ। ਮੈਂ ਕੋਈ ਗੱਲਾਂ ਹੋਰ ਵੀ ਪੁੱਛਣੀਆਂ ਸੀ ਉਹਨਾਂ ਨੂੰ, ਹੱਲੇ ਵੀ ਨਹੀਂ ਚੱਕਿਆ, ਹਨਾ। ਤੇ ਉਹ ਵੀ ਜੀ ਖਾਨ ਬਣ ਗਏ ਹੁਣ, ਉਹਨਾਂ ਇਸ ਵੀਡੀਓ ਜਰੀਏ ਦੇਖ ਲੈਣਗੇ ਵੀ ਮੈਂ ਜੀ ਖਾਨ ਉਹਨਾਂ ਨੂੰ ਕਹਿੰਦਾ। ਜੀ ਖਾਨ ਹੋਣਾਂ ਨੂੰ ਮੇਰੀ ਬੇਨਤੀ ਹੈ, ਜਾਂ ਤਾਂ ਜਿਹੜੇ ਜੱਕੜ ਮਾਰਦੇ ਆ ਆਪਣੇ ਵਰਗੇ ਝੂਠਿਆਂ ਨਾਲ ਬਹਿ ਬਹਿ ਕੇ, ਮੂੰਹ ਜਿਹਾ ਬਣਾ ਬਣਾ ਕੇ ਐਕਟਿੰਗਾਂ ਨਾ ਕਰੋ, ਨਹੀਂ ਤੁਹਾਡੇ ਮੇਰੇ ਵਰਗੇ ਨੂੰ ਟੱਕਰੋਗੇ, ਮੇਰੇ ਤੋਂ ਛਿੱਤਰ ਵੀ ਖਾਓਗੇ ਤੁਸੀਂ। ਤੁਹਾਨੂੰ ਮੈਂ ਦੱਸਾਂ, ਹਾਲਾਤ ਤੁਹਾਡੇ ਬਹੁਤ ਗਲਤ ਹੈ, ਤੁਸੀਂ ਸਮਾਜ ਨੂੰ ਸਭ ਤੋਂ ਗੰਦਾ ਕਰ ਰਹੇ ਹੋ। ਮਿਹਰਬਾਨੀ, ਸ਼ੁਕਰੀਆ।